ਰਾਹੁਲ ਗਾਂਧੀ ਜੀ ਵੱਲੋਂ ਵੋਟ ਚੋਰੀ ਨੂੰ ਲੈ ਕੇ ਪਿਛਲੇ ਦਿਨੀ ਜੋ ਵੱਡੇ ਖੁਲਾਸੇ ਕੀਤੇ ਗਏ, ਉਸ ਖੁਲਾਸਿਆਂ ਨੂੰ ਦੇਖਦੇ ਹੋਏ ਤੇ ਭਾਰਤੀ ਸੰਵਿਧਾਨ ਦੇ ਉੱਤੇ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੇ ਜਾ ਰਹੇ ਹਮਲੇ ਦੇ ਪ੍ਰਤੀ ਲੋਕਾਂ ਨੂੰ ਸੁਚੇਤ ਕਰਨ ਲਈ, ਮਜ਼ਦੂਰਾਂ ਅਤੇ ਮੁਲਾਜ਼ਮਾਂ ਦੇ ਹੱਕਾਂ ਤੇ ਹਿੱਤਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਇੱਕ ਮੁਹਿੰਮ ਦਾ ਆਗਾਜ਼ ਕੀਤਾ ਹੈ ਪਿੰਡ ਗਹਿਰੀ ਭਾਗੀ। ਔਰ ਗਹਿਰੀ ਭਾਗੀ 'ਚ ਅੱਜ ਕਾਨਫਰੰਸ ਹੋਈ ਹੈ।
ਗਹਿਰੀ ਸਾਹਿਬ ਸੰਘਰਸ਼ ਕਰੋ,
हम तुम्हारे साथ हैं।
ਗਹਿਰੀ ਸਾਹਿਬ ਸੰਘਰਸ਼ ਕਰੋ,
हम तुम्हारे साथ हैं।
ਵੋਟ ਚੋਰੋ ਕੁਰਸੀ ਛੋੜੋ ਮੁਹਿੰਮ ਸ਼ੁਰੂ ਕੀਤੀ ਆ। ਬਠਿੰਡਾ ਹਲਕਾ ਦਿਹਾਤੀ ਦੇ ਕੱਲੇ ਕੱਲੇ ਪਿੰਡ ਦੇ ਵਿੱਚ ਮਾਨਯੋਗ ਕਿਰਨ ਸਿੰਘ ਗਹਿਰੀ ਦੀ ਅਗਵਾਈ ਦੇ ਵਿੱਚ ਪਿੰਡ ਪਿੰਡ ਜਾਵਾਂਗੇ, ਪੂਰਾ ਜ਼ਿਲ੍ਹੇ 'ਚ ਅਸੀਂ ਕਵਰ ਕਰਾਂਗੇ। ਇਹ ਪੂਰੇ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਇਹੀ ਗੱਲ ਕਰਾਂਗੇ ਅਸੀਂ, ਵੋਟ ਚੋਰੋ ਕੁਰਸੀ ਛੋੜੋ।
ਸਾਨੂੰ ਸੁਚੇਤ ਕਰਨ ਵਾਸਤੇ ਕਿ ਭਾਈ ਜੇ ਵੋਟਾਂ ਕੱਟੀਆਂ ਗਈਆਂ ਤੁਹਾਡੀਆਂ, ਕਿਸੇ ਨੇ ਪੁੱਛਣਾ ਨਹੀਂ ਹੈ। ਜੋ ਪੰਜਾਬ ਦੇ ਵਿੱਚ 2027 'ਚ ਕਾਂਗਰਸ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਬੀਜੇਪੀ ਨੂੰ ਪੂਰਾ ਇਸ ਗੱਲ ਤੇ ਖਤਰਾ ਹੈ। ਹਰ ਬੰਦੇ ਦੀ ਜ਼ਬਾਨ ਤੇ ਇੱਕੋ ਹੀ ਗੱਲ ਹੈ ਕਿ ਬਈ ਹੁਣ ਤਾਂ ਕਾਂਗਰਸ ਪਾਰਟੀ ਦੀ ਸਰਕਾਰ ਬਣੂ, ਪਰ ਕਾਂਗਰਸ ਪਾਰਟੀ ਦੀ ਸਰਕਾਰ ਤਾਂ ਤਾਂ ਹੀ ਬਣੂ ਜੇ ਵੋਟਾਂ ਅਸੀਂ ਬਚਾ ਸਕਾਂਗੇ। ਜੇ ਵੋਟਾਂ ਨਾ ਅਸੀਂ ਬਚਾ ਸਕੇ ਤਾਂ ਫਿਰ ਸਰਕਾਰ ਕਿਵੇਂ ਬਣਾਵਾਂਗੇ? ਇਸ ਕਰਕੇ ਇਹ ਮੁਹਿੰਮ ਚਲਾਉਣ ਦਾ ਕੰਮ ਅਸੀਂ ਸ਼ੁਰੂ ਕੀਤਾ।
ਪੰਜਾਬ ਦੇ ਪ੍ਰਧਾਨ ਸਾਹਿਬ ਕਿਰਨਜੀਤ ਸਿੰਘ ਗਹਿਰੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਚੇਅਰਮੈਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਉਸ ਕਾਨਫਰੰਸ ਦੇ ਵਿੱਚ ਲੋਕਾਂ ਨੂੰ ਅਸੀਂ ਸੁਚੇਤ ਕੀਤਾ ਹੈ ਕਿ ਜੋ ਵੋਟ ਚੋਰੀ ਕਰਨ ਵਾਲੇ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਲੋਕ ਹੈ, ਇਹਨਾਂ ਤੋਂ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ। 2027 'ਚ ਕਾਂਗਰਸ ਪਾਰਟੀ ਦੀ ਸਰਕਾਰ ਲਿਆ ਕੇ ਮਨਰੇਗਾ ਵਰਕਰਾਂ ਦੀਆਂ ਮੁਸ਼ਕਲਾਂ, ਮਜ਼ਦੂਰਾਂ ਮੁਲਾਜ਼ਮਾਂ ਦੀਆਂ ਮੁਸ਼ਕਲਾਂ, ਮਹਿਲਾਵਾਂ ਦੀਆਂ ਮੁਸ਼ਕਲਾਂ, ਹਰ ਵਰਗ ਦੇ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਕਰਨ ਵਾਸਤੇ ਕਾਂਗਰਸ ਪਾਰਟੀ ਦੀ ਸਰਕਾਰ ਲਿਆਉਣਾ ਅਤੀ ਜ਼ਰੂਰੀ ਹੈ। ਅੱਜ ਲੋੜ ਹੈ ਦੇਸ਼ ਨੂੰ ਰਾਹੁਲ ਗਾਂਧੀ ਦੇ ਵੱਲੋਂ ਚਲਾਏ ਗਏ ਮਿਸ਼ਨ ਕਿ ਵੋਟ ਚੋਰੋ ਗੱਦੀ ਛੋੜੋ, ਵੋਟ ਚੋਰੋ ਕੁਰਸੀ ਛੋੜੋ। ਇਸ ਮੁਹਿੰਮ ਨੂੰ ਅਸੀਂ ਹਰ ਪਿੰਡ ਤੱਕ, ਹਰ ਗਲੀ ਤੱਕ, ਹਰ ਕੂਚੇ ਤੱਕ, ਅਸੀਂ ਹਰ ਸ਼ਹਿਰ ਦੇ ਕਸਬੇ ਤੱਕ, ਹਰ ਮੁਹੱਲੇ ਤੱਕ ਲੈ ਕੇ ਜਾਈਏ ਤਾਂ ਕਿ ਰਾਹੁਲ ਗਾਂਧੀ ਵੱਲੋਂ ਵੋਟ ਚੋਰਾਂ ਦੇ ਖਿਲਾਫ ਤੇ ਭਾਰਤੀ ਸੰਵਿਧਾਨ ਦੇ ਵਿਰੋਧੀਆਂ ਦੇ ਖਿਲਾਫ ਇੱਕ ਜੋ ਲਹਿਰ ਚਲਾਈ ਜਾ ਰਹੀ ਹੈ, ਇੱਕ ਲਹਿਰ ਬਣ ਕੇ, ਮੂਵਮੈਂਟ ਬਣ ਕੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਦੇਸ਼ ਵਿਰੋਧੀ ਇਰਾਦਿਆਂ ਨੂੰ ਫੇਲ ਕਰੀਏ ਤੇ ਭਾਰਤ ਦੇ ਸੰਵਿਧਾਨ ਨੂੰ ਬਚਾ ਕੇ ਰੱਖਣ ਲਈ ਅਸੀਂ ਕੰਮ ਕਰੀਏ।
ਔਰ ਰਾਹੁਲ ਗਾਂਧੀ ਜੀ ਵੱਲੋਂ ਦਿੱਤੇ ਗਏ ਪ੍ਰੋਗਰਾਮ ਜੋ 14 ਅਗਸਤ ਤੋਂ ਕੈਂਡਲ ਮਾਰਚ ਤੇ ਰੈਲੀਆਂ ਤੇ ਹੋਰ ਸਾਰੀਆਂ ਚੀਜ਼ਾਂ, ਉਹਦੇ 'ਚ ਮਜ਼ਦੂਰ ਮੁਲਾਜ਼ਮ ਕਾਂਗਰਸ ਯਾਨੀ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਵੱਧ ਚੜ੍ਹ ਕੇ ਹਿੱਸਾ ਲਵੇਗੀ। ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਮਜ਼ਦੂਰ ਮੁਲਾਜ਼ਮ ਕਾਂਗਰਸ ਯਾਨੀ ਕੇਕੇਸੀ ਵਿਭਾਗ ਕਾਂਗਰਸ ਪਾਰਟੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਡੋਮਾ ਪਰਿਸੰਘ। ਰਾਹੁਲ ਗਾਂਧੀ ਜੀ ਵੱਲੋਂ ਵੋਟ ਚੋਰੀ ਨੂੰ ਲੈ ਕੇ ਪਿਛਲੇ ਦਿਨੀ ਜੋ ਵੱਡੇ ਖੁਲਾਸੇ ਕੀਤੇ ਗਏ, ਉਸ ਖੁਲਾਸਿਆਂ ਨੂੰ ਦੇਖਦੇ ਹੋਏ ਤੇ ਭਾਰਤੀ ਸੰਵਿਧਾਨ ਦੇ ਉੱਤੇ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੇ ਜਾ ਰਹੇ ਹਮਲੇ ਦੇ ਪ੍ਰਤੀ ਲੋਕਾਂ ਨੂੰ ਸੁਚੇਤ ਕਰਨ ਲਈ, ਮਜ਼ਦੂਰਾਂ ਅਤੇ ਮੁਲਾਜ਼ਮਾਂ ਦੇ ਹੱਕਾਂ ਤੇ ਹਿੱਤਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਅਸੀਂ ਸਾਡੇ ਜ਼ਿਲ੍ਹਾ ਚੇਅਰਮੈਨ ਗੁਰਜੰਟ ਸਿੰਘ ਗਹਿਰੀ, ਤੇਜਾ ਸਿੰਘ ਤੇ ਹੋਰ ਸਾਥੀਆਂ ਨੇ ਸਾਰਿਆਂ ਨੇ ਮਿਲ ਕੇ ਇੱਕ ਮੁਹਿੰਮ ਦਾ ਆਗਾਜ਼ ਕੀਤਾ ਹੈ ਪਿੰਡ ਗਹਿਰੀ ਭਾਗੀ ਤੋਂ। ਔਰ ਗਹਿਰੀ ਭਾਗੀ 'ਚ ਅੱਜ ਕਾਨਫਰੰਸ ਹੋਈ ਹੈ। ਉਸ ਕਾਨਫਰੰਸ ਦੇ ਵਿੱਚ ਲੋਕਾਂ ਨੂੰ ਅਸੀਂ ਸੁਚੇਤ ਕੀਤਾ ਹੈ ਕਿ ਜੋ ਵੋਟ ਚੋਰੀ ਕਰਨ ਵਾਲੇ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਲੋਕ ਹੈ, ਇਹਨਾਂ ਤੋਂ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ ਤੇ ਭਾਰਤੀ ਸੰਵਿਧਾਨ ਨੂੰ ਬਚਾਉਣ ਲਈ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਰਕਰਾਰ ਰੱਖਣ ਲਈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਮਿਸ਼ਨ ਨੂੰ ਘਰ ਘਰ ਤੱਕ ਪਹੁੰਚਾਉਣ ਲਈ ਅਤੇ ਅੱਗੇ ਤੋਂ 2027 'ਚ ਕਾਂਗਰਸ ਪਾਰਟੀ ਦੀ ਸਰਕਾਰ ਲਿਆ ਕੇ ਮਨਰੇਗਾ ਵਰਕਰਾਂ ਦੀਆਂ ਮੁਸ਼ਕਲਾਂ, ਮਜ਼ਦੂਰਾਂ ਮੁਲਾਜ਼ਮਾਂ ਦੀਆਂ ਮੁਸ਼ਕਲਾਂ, ਮਹਿਲਾਵਾਂ ਦੀਆਂ ਮੁਸ਼ਕਲਾਂ, ਹਰ ਵਰਗ ਦੇ ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਕਰਨ ਵਾਸਤੇ ਕਾਂਗਰਸ ਪਾਰਟੀ ਦੀ ਸਰਕਾਰ ਲਿਆਉਣਾ ਅਤੀ ਜ਼ਰੂਰੀ ਹੈ। ਅੱਜ ਲੋੜ ਹੈ ਦੇਸ਼ ਨੂੰ ਰਾਹੁਲ ਗਾਂਧੀ ਦੇ ਵੱਲੋਂ ਚਲਾਏ ਗਏ ਮਿਸ਼ਨ ਕਿ ਵੋਟ ਚੋਰੋ ਗੱਦੀ ਛੋੜੋ, ਵੋਟ ਚੋਰੋ ਕੁਰਸੀ ਛੋੜੋ। ਇਸ ਮੁਹਿੰਮ ਨੂੰ ਅਸੀਂ ਹਰ ਪਿੰਡ ਤੱਕ, ਹਰ ਗਲੀ ਤੱਕ, ਹਰ ਕੂਚੇ ਤੱਕ, ਅਸੀਂ ਹਰ ਸ਼ਹਿਰ ਦੇ ਕਸਬੇ ਤੱਕ, ਹਰ ਮੁਹੱਲੇ ਤੱਕ ਲੈ ਕੇ ਜਾਈਏ ਤਾਂ ਕਿ ਰਾਹੁਲ ਗਾਂਧੀ ਵੱਲੋਂ ਵੋਟ ਚੋਰਾਂ ਦੇ ਖਿਲਾਫ ਤੇ ਭਾਰਤੀ ਸੰਵਿਧਾਨ ਦੇ ਵਿਰੋਧੀਆਂ ਦੇ ਖਿਲਾਫ ਇੱਕ ਜੋ ਲਹਿਰ ਚਲਾਈ ਜਾ ਰਹੀ ਹੈ, ਇੱਕ ਲਹਿਰ ਬਣ ਕੇ, ਮੂਵਮੈਂਟ ਬਣ ਕੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਦੇਸ਼ ਵਿਰੋਧੀ ਇਰਾਦਿਆਂ ਨੂੰ ਫੇਲ ਕਰੀਏ ਤੇ ਭਾਰਤ ਦੇ ਸੰਵਿਧਾਨ ਨੂੰ ਬਚਾ ਕੇ ਰੱਖਣ ਲਈ ਅਸੀਂ ਕੰਮ ਕਰੀਏ। ਔਰ ਰਾਹੁਲ ਗਾਂਧੀ ਜੀ ਵੱਲੋਂ ਦਿੱਤੇ ਗਏ ਪ੍ਰੋਗਰਾਮ ਜੋ 14 ਅਗਸਤ ਤੋਂ ਕੈਂਡਲ ਮਾਰਚ ਤੇ ਰੈਲੀਆਂ ਤੇ ਹੋਰ ਸਾਰੀਆਂ ਚੀਜ਼ਾਂ, ਉਹਦੇ 'ਚ ਮਜ਼ਦੂਰ ਮੁਲਾਜ਼ਮ ਕਾਂਗਰਸ ਯਾਨੀ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਵੱਧ ਚੜ੍ਹ ਕੇ ਹਿੱਸਾ ਲਵੇਗੀ ਤੇ ਸਮੁੱਚੇ ਪੰਜਾਬ ਦੇ 40% ਦਲਿਤ ਭਾਈਚਾਰੇ ਨੂੰ, ਮਿਨੋਰਟੀ ਨੂੰ, ਹਰ ਵਰਗ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਆਪਾਂ ਰਾਹੁਲ ਗਾਂਧੀ ਜੀ, ਖੜਗੇ ਸਾਹਿਬ, ਪ੍ਰਿਯੰਕਾ ਗਾਂਧੀ ਤੇ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਦਿੱਤੇ ਸਾਰੇ ਪ੍ਰੋਗਰਾਮ ਵਿੱਚ ਸ਼ਾਮਲ ਹੋਈਏ। ਇਹ ਸਾਡੀ ਮੁਹਿੰਮ ਅੱਜ ਗਹਿਰੀ ਭਾਗੀ ਤੋਂ ਸ਼ੁਰੂ ਕੀਤੀ ਹੈ ਤੇ ਹਲਕਾ ਦਿਹਾਤੀ ਬਠਿੰਡਾ ਦੇ ਸਾਰੇ ਪਿੰਡਾਂ 'ਚ ਹੁੰਦੀ ਹੋਈ ਸਾਰੇ ਪੰਜਾਬ ਦੇ ਵਿੱਚ ਇਸ ਮੁਹਿੰਮ ਨੂੰ ਅਸੀਂ ਲੈ ਕੇ ਜਾਵਾਂਗੇ।
ਮੈਂ ਗੁਰਜੰਟ ਗਹਿਰੀ, ਜ਼ਿਲ੍ਹਾ ਚੇਅਰਮੈਨ ਕਾਂਗਰਸ ਕੇਕੇਸੀ ਵਿਭਾਗ ਪੰਜਾਬ। ਅੱਜ ਮੇਰੇ ਪਿੰਡ ਦੇ ਵਿੱਚ ਵੋਟ ਚੋਰੋ ਕੁਰਸੀ ਛੋੜੋ ਮੁਹਿੰਮ ਸ਼ੁਰੂ ਕੀਤੀ ਆ। ਬਠਿੰਡਾ ਹਲਕਾ ਦਿਹਾਤੀ ਦੇ ਕੱਲੇ ਕੱਲੇ ਪਿੰਡ ਦੇ ਵਿੱਚ ਮਾਨਯੋਗ ਕਿਰਨ ਸਿੰਘ ਗਹਿਰੀ ਦੀ ਅਗਵਾਈ ਦੇ ਵਿੱਚ ਪਿੰਡ ਪਿੰਡ ਜਾਵਾਂਗੇ, ਪੂਰਾ ਜ਼ਿਲ੍ਹੇ 'ਚ ਅਸੀਂ ਕਵਰ ਕਰਾਂਗੇ। ਇਹ ਪੂਰੇ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਇਹੀ ਗੱਲ ਕਰਾਂਗੇ ਅਸੀਂ, ਵੋਟ ਚੋਰੋ ਕੁਰਸੀ ਛੋੜੋ। ਇਹ ਮੁਹਿੰਮ ਨੂੰ ਅਸੀਂ ਪੂਰੀ ਪੰਜਾਬ ਦੇ ਵਿੱਚ ਤੇ ਪੂਰੇ ਭਾਰਤ ਦੇ ਵਿੱਚ ਲੈ ਕੇ ਚੱਲਾਂਗੇ ਇੱਥੋਂ। ਇੰਨਾ ਹੀ ਕਹਿੰਦਾ ਹੋਇਆ, ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ।